ਪੰਜਾਬੀ ਸਿਨੇਮਾ ਅੱਜ ਆਪਣੇ ਸੁਨਹਿਰੇ ਦੌਰ ਵਿੱਚ ਪਹੁੰਚ ਚੁੱਕਾ ਹੈ, ਜਿੱਥੇ ਪੰਜਾਬੀ ਦੇ ਫਿਲਮ ਮੇਕਰਸ ਆਪਣੀਆਂ ਹਿੱਟ ਫਿਲਮਾਂ ਦੀ ਫਰੈਂਚਾਈਜ਼ੀ ਬਣਾ ਰਹੇ ਨੇ। ਤੁਹਾਨੂੰ ਦੋ ਹਜ਼ਾਰ ਉੱਨੀ ਵਿੱਚ ਰਿਲੀਜ਼ ਹੋਈ ਫਿਲਮ ਚੱਲ ਮੇਰਾ ਪੁੱਤ ਤਾਂ ਯਾਦ ਹੀ ਹੋਵੇਗੀ। ਅਮਰਿੰਦਰ ਗਿੱਲ, ਸਿਮੀ ਚਾਹਲ ਦੇ ਲੀਡ ਰੋਲ ਵਾਲੀ ਇਸ ਫਿਲਮ ਨੇ ਫੈਨਸ ਦੇ ਦਿਲਾਂ ਨੂੰ ਛੂਹ ਲਿਆ ਸੀ। ਦੋ ਹਜ਼ਾਰ ਉੱਨੀ ਤੋਂ ਸ਼ੁਰੂ ਹੋਇਆ ਇਸ ਫਿਲਮ ਦਾ ਸਫ਼ਰ ਹੁਣ ਇਸ ਦੇ ਚੌਥੇ ਪਾਰਟ ਤੱਕ ਪਹੁੰਚ ਚੁੱਕਾ ਹੈ ਤੇ ਜਲਦ ਹੀ ਫਿਲਮ ਦਾ ਚੌਥਾ ਪਾਰਟ ਬਾਕਸ ਆਫਿਸ ਤੇ ਦਸਤਕ ਦੇਣ ਵਾਲਾ ਹੈ। ਕਾਫੀ ਸਮੇਂ ਤੋਂ ਫੈਨਸ ਇਸ ਫਿਲਮ ਦੇ ਟ੍ਰੇਲਰ ਨੂੰ ਦੇਖਣ ਦਾ ਇੰਤਜ਼ਾਰ ਕਰ ਰਹੇ ਸਨ ਤੇ ਫਾਈਨਲੀ ਹੁਣ ਫਿਲਮ ਦਾ ਅਫੀਸ਼ੀਅਲ ਟ੍ਰੇਲਰ ਰਿਲੀਜ਼ ਹੋ ਚੁੱਕਾ ਹੈ, ਜੋ ਕਿ ਫੈਨਸ ਦਾ ਦਿਲ ਜਿੱਤ ਰਿਹਾ ਹੈ। ਫਿਲਮ ਦੀ ਕਹਾਣੀ ਵਿੱਚ ਕਾਮੇਡੀ ਤੇ Emotions ਦਾ ਇੱਕ ਜ਼ਬਰਦਸਤ ਬਲੈਂਡ ਸਾਨੂੰ ਦੇਖਣ ਨੂੰ ਮਿਲੇਗਾ ਤੇ ਫਿਲਮ ਦੇ ਟ੍ਰੇਲਰ ਵਿੱਚ ਫਿਲਮ ਦੀ ਕਹਾਣੀ ਦੀ ਇੱਕ ਛੋਟੀ ਜਿਹੀ ਝਲਕ ਸਾਨੂੰ ਵੇਖਣ ਨੂੰ ਮਿਲਦੀ ਹੈ। ਕੁਝ ਦਿਨ ਪਹਿਲਾਂ ਹੀ ਫਿਲਮ ਦੀ ਲੀਡ ਐਕਟਰਸ ਸਿਮੀ ਚਾਹਲ ਨੇ ਫਿਲਮ ਦਾ ਬਹੁਤ ਹੀ ਖੂਬਸੂਰਤ ਪੋਸਟਰ ਰਿਲੀਜ਼ ਕਰਕੇ ਦੱਸਿਆ ਸੀ ਕਿ ਫੈਨਸ ਦੀ ਫੇਵਰਟ ਜੋੜੀ ਸੈਵੀ ਤੇ ਜਿੰਦਰ ਬਟਾਲਵੀ ਇੱਕ ਵਾਰ ਫਿਰ ਤੋਂ ਪਰਦੇ ਤੇ ਵਾਪਸੀ ਕਰਨ ਜਾ ਰਹੇ ਨੇ। ਉਮੀਦ ਹੈ ਕਿ ਇੱਕ ਵਾਰ ਫਿਰ ਤੋਂ ਫਿਲਮ ਇੱਕ ਖੂਬਸੂਰਤ ਤੇ ਇਮੋਸ਼ਨਲ ਕਹਾਣੀ ਲੈ ਕੇ ਦਰਸ਼ਕਾਂ ਦੇ ਰੂਬਰੂ ਹੋਵੇਗੀ। ਹਾਲਾਂਕਿ ਫਿਲਮ ਦੀ ਭਾਰਤ ਵਿੱਚ ਰਿਲੀਜ਼ ਤੇ ਤਲਵਾਰ ਲਟਕੀ ਹੋਈ ਹੈ। ਕਾਰਨ ਹੈ ਇਸ ਫਿਲਮ ਵਿੱਚ ਪਾਕਿਸਤਾਨੀ ਕਲਾਕਾਰਾਂ ਦੀ ਮੌਜੂਦਗੀ ਤੇ ਸੈਂਸਰ ਬੋਰਡ ਤੋਂ ਫਿਲਮ ਨੂੰ ਸਰਟੀਫਿਕੇਟ ਦਾ ਨਾ ਮਿਲਣਾ। ਹਾਲਾਂਕਿ ਫਿਲਮ ਦੇ ਮੇਕਰਸ ਵੱਲੋਂ ਫਿਲਮ ਦੀ ਰਿਲੀਜ਼ ਡੇਟ ਇੱਕ ਅਗਸਤ ਤੈਅ ਕੀਤੀ ਗਈ ਹੈ, ਪਰ ਜੇਕਰ ਸੈਂਸਰ ਬੋਰਡ ਤੋਂ ਸਰਟੀਫਿਕੇਟ ਨਹੀਂ ਮਿਲਦਾ ਤਾਂ ਇਹ ਸਾਫ਼ ਹੈ ਕਿ ਫਿਲਮ ਵਿਦੇਸ਼ਾਂ ਵਿੱਚ ਰਿਲੀਜ਼ ਹੋਵੇਗੀ, ਪਰ ਦਰਸ਼ਕ ਇਸ ਨੂੰ ਭਾਰਤ ਵਿੱਚ ਨਹੀਂ ਵੇਖ ਸਕਣਗੇ। ਪਰ ਇਸ ਵਿਚਕਾਰ ਫਿਲਮ ਦੇ ਨਵੇਂ ਟ੍ਰੇਲਰ ਨੂੰ ਦੇਖ ਕੇ ਫੈਨਸ ਕਾਫੀ ਜ਼ਿਆਦਾ ਐਕਸਾਈਟਿਡ ਨੇ। ਚੱਲ ਮੇਰਾ ਪੁੱਤ ਦੋ ਹਜ਼ਾਰ ਉੱਨੀ ਦੀ ਪੰਜਾਬੀ ਕਾਮੇਡੀ ਡਰਾਮਾ ਫਿਲਮ ਹੈ, ਜਿਸ ਦਾ ਨਿਰਦੇਸ਼ਨ ਜਨਜੋਤ ਸਿੰਘ ਦੁਆਰਾ ਕੀਤਾ ਗਿਆ ਸੀ। Rhythm boys entertainment, Gill network ਤੇ ਓਮਜੀ ਸਟਾਰ ਸਟੂਡੀਓਜ਼ ਦੁਆਰਾ ਇਸ ਫਿਲਮ ਨੂੰ ਕੋ-ਪ੍ਰੋਡਿਊਸ ਕੀਤਾ ਗਿਆ ਸੀ। ਜਨਜੋਤ ਸਿੰਘ ਨੇ ਫੀਚਰ ਫਿਲਮ ਚੱਲ ਮੇਰਾ ਪੁੱਤ ਦੇ ਨਾਲ ਇੱਕ ਨਿਰਦੇਸ਼ਕ ਵਜੋਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀ। ਰਾਕੇਸ਼ ਧਵਨ ਦੁਆਰਾ ਲਿਖੀ ਗਈ ਇਸ ਫਿਲਮ ਦੀ ਸ਼ੂਟਿੰਗ ਬਰਮਿੰਘਮ ਤੇ ਭਾਰਤ ਵਿੱਚ ਹੋਈ ਸੀ। ਇਸ ਫਿਲਮ ਦਾ ਪਹਿਲਾ ਪਾਰਟ ਛੱਬੀ ਜੁਲਾਈ ਦੋ ਹਜ਼ਾਰ ਉੱਨੀ ਨੂੰ ਭਾਰਤ ਵਿੱਚ ਰਿਲੀਜ਼ ਹੋਇਆ ਸੀ। ਇਸ ਫਿਲਮ ਵਿੱਚ ਅਮਰਿੰਦਰ ਗਿੱਲ, ਸਿੰਮੀ ਚਹਿਲ, ਇਫਤਿਆਰ ਠਾਕੁਰ, ਨਾਸਿਰ ਚਿਨਿਓਟੀ, ਅਕਰਮ ਉਦਾਸ, ਰੂਪ ਖਟਕੜ, ਹਰਦੀਪ ਗਿੱਲ ਤੇ ਗੁਰਸ਼ਬਦ ਨੇ ਮੁੱਖ ਭੂਮਿਕਾਵਾਂ ਨਿਭਾਈਆਂ ਸਨ। ਫਿਲਮ ਦੀ ਕਹਾਣੀ ਵਿਦੇਸ਼ੀ ਧਰਤੀ ਤੇ ਰੋਜ਼ੀ ਰੋਟੀ ਕਮਾਉਣ ਦੀ ਕੋਸ਼ਿਸ਼ ਕਰ ਰਹੇ ਪੰਜਾਬੀਆਂ ਦੇ ਇਰਦ-ਗਿਰਦ ਘੁੰਮਦੀ ਹੈ। ਇਹ ਇੱਕ ਇਮੋਸ਼ਨਲ ਕਹਾਣੀ ਸੀ ਜਿਸ ਨੇ ਫੈਨਸ ਨੂੰ ਹਸਾਇਆ ਵੀ ਤੇ ਰੁਵਾਇਆ ਵੀ। ਤੇ ਹੁਣ ਇੱਕ ਵਾਰ ਫਿਰ ਤੋਂ ਇਹ ਫਿਲਮ ਆਪਣੇ ਚੌਥੇ ਪਾਰਟ ਦੇ ਨਾਲ ਬਾਕਸ ਆਫਿਸ ਤੇ ਧਮਾਕੇਦਾਰ ਵਾਪਸੀ ਕਰਨ ਲਈ ਤਿਆਰ ਹੈ। ਪੰਜਾਬੀ ਸਿਨੇਮਾ ਅੱਜ ਆਪਣੇ ਸੁਨਹਿਰੇ ਦੌਰ ਵਿੱਚ ਪਹੁੰਚ ਚੁੱਕਾ ਹੈ, ਜਿੱਥੇ ਪੰਜਾਬੀ ਦੇ ਫਿਲਮ ਮੇਕਰਸ ਆਪਣੀਆਂ ਹਿੱਟ ਫਿਲਮਾਂ ਦੀ ਫਰੈਂਚਾਈਜ਼ੀ ਬਣਾ ਰਹੇ ਨੇ। ਤੁਹਾਨੂੰ ਦੋ ਹਜ਼ਾਰ ਉੱਨੀ ਵਿੱਚ ਰਿਲੀਜ਼ ਹੋਈ ਫਿਲਮ ਚੱਲ ਮੇਰਾ ਪੁੱਤ ਤਾਂ ਯਾਦ ਹੀ ਹੋਵੇਗੀ। ਅਮਰਿੰਦਰ ਗਿੱਲ, ਸਿਮੀ ਚਾਹਲ ਦੇ ਲੀਡ ਰੋਲ ਵਾਲੀ ਇਸ ਫਿਲਮ ਨੇ ਫੈਨਸ ਦੇ ਦਿਲਾਂ ਨੂੰ ਛੂਹ ਲਿਆ ਸੀ।
ਦੋ ਹਜ਼ਾਰ ਉੱਨੀ ਤੋਂ ਸ਼ੁਰੂ ਹੋਇਆ ਇਸ ਫਿਲਮ ਦਾ ਸਫ਼ਰ ਹੁਣ ਇਸ ਦੇ ਚੌਥੇ ਪਾਰਟ ਤੱਕ ਪਹੁੰਚ ਚੁੱਕਾ ਹੈ ਤੇ ਜਲਦ ਹੀ ਫਿਲਮ ਦਾ ਚੌਥਾ ਪਾਰਟ ਬਾਕਸ ਆਫਿਸ ਤੇ ਦਸਤਕ ਦੇਣ ਵਾਲਾ ਹੈ। ਕਾਫੀ ਸਮੇਂ ਤੋਂ ਫੈਨਸ ਇਸ ਫਿਲਮ ਦੇ ਟ੍ਰੇਲਰ ਨੂੰ ਦੇਖਣ ਦਾ ਇੰਤਜ਼ਾਰ ਕਰ ਰਹੇ ਸਨ ਤੇ ਫਾਈਨਲੀ ਹੁਣ ਫਿਲਮ ਦਾ ਅਫੀਸ਼ੀਅਲ ਟ੍ਰੇਲਰ ਰਿਲੀਜ਼ ਹੋ ਚੁੱਕਾ ਹੈ, ਜੋ ਕਿ ਫੈਨਸ ਦਾ ਦਿਲ ਜਿੱਤ ਰਿਹਾ ਹੈ। ਫਿਲਮ ਦੀ ਕਹਾਣੀ ਵਿੱਚ ਕਾਮੇਡੀ ਤੇ Emotions ਦਾ ਇੱਕ ਜ਼ਬਰਦਸਤ ਬਲੈਂਡ ਸਾਨੂੰ ਦੇਖਣ ਨੂੰ ਮਿਲੇਗਾ ਤੇ ਫਿਲਮ ਦੇ ਟ੍ਰੇਲਰ ਵਿੱਚ ਫਿਲਮ ਦੀ ਕਹਾਣੀ ਦੀ ਇੱਕ ਛੋਟੀ ਜਿਹੀ ਝਲਕ ਸਾਨੂੰ ਵੇਖਣ ਨੂੰ ਮਿਲਦੀ ਹੈ। ਕੁਝ ਦਿਨ ਪਹਿਲਾਂ ਹੀ ਫਿਲਮ ਦੀ ਲੀਡ ਐਕਟਰਸ ਸਿਮੀ ਚਾਹਲ ਨੇ ਫਿਲਮ ਦਾ ਬਹੁਤ ਹੀ ਖੂਬਸੂਰਤ ਪੋਸਟਰ ਰਿਲੀਜ਼ ਕਰਕੇ ਦੱਸਿਆ ਸੀ ਕਿ ਫੈਨਸ ਦੀ ਫੇਵਰਟ ਜੋੜੀ ਸੈਵੀ ਤੇ ਜਿੰਦਰ ਬਟਾਲਵੀ ਇੱਕ ਵਾਰ ਫਿਰ ਤੋਂ ਪਰਦੇ ਤੇ ਵਾਪਸੀ ਕਰਨ ਜਾ ਰਹੇ ਨੇ। ਉਮੀਦ ਹੈ ਕਿ ਇੱਕ ਵਾਰ ਫਿਰ ਤੋਂ ਫਿਲਮ ਇੱਕ ਖੂਬਸੂਰਤ ਤੇ ਇਮੋਸ਼ਨਲ ਕਹਾਣੀ ਲੈ ਕੇ ਦਰਸ਼ਕਾਂ ਦੇ ਰੂਬਰੂ ਹੋਵੇਗੀ। ਹਾਲਾਂਕਿ ਫਿਲਮ ਦੀ ਭਾਰਤ ਵਿੱਚ ਰਿਲੀਜ਼ ਤੇ ਤਲਵਾਰ ਲਟਕੀ ਹੋਈ ਹੈ। ਕਾਰਨ ਹੈ ਇਸ ਫਿਲਮ ਵਿੱਚ ਪਾਕਿਸਤਾਨੀ ਕਲਾਕਾਰਾਂ ਦੀ ਮੌਜੂਦਗੀ ਤੇ ਸੈਂਸਰ ਬੋਰਡ ਤੋਂ ਫਿਲਮ ਨੂੰ ਸਰਟੀਫਿਕੇਟ ਦਾ ਨਾ ਮਿਲਣਾ। ਹਾਲਾਂਕਿ ਫਿਲਮ ਦੇ ਮੇਕਰਸ ਵੱਲੋਂ ਫਿਲਮ ਦੀ ਰਿਲੀਜ਼ ਡੇਟ ਇੱਕ ਅਗਸਤ ਤੈਅ ਕੀਤੀ ਗਈ ਹੈ, ਪਰ ਜੇਕਰ ਸੈਂਸਰ ਬੋਰਡ ਤੋਂ ਸਰਟੀਫਿਕੇਟ ਨਹੀਂ ਮਿਲਦਾ ਤਾਂ ਇਹ ਸਾਫ਼ ਹੈ ਕਿ ਫਿਲਮ ਵਿਦੇਸ਼ਾਂ ਵਿੱਚ ਰਿਲੀਜ਼ ਹੋਵੇਗੀ, ਪਰ ਦਰਸ਼ਕ ਇਸ ਨੂੰ ਭਾਰਤ ਵਿੱਚ ਨਹੀਂ ਵੇਖ ਸਕਣਗੇ। ਪਰ ਇਸ ਵਿਚਕਾਰ ਫਿਲਮ ਦੇ ਨਵੇਂ ਟ੍ਰੇਲਰ ਨੂੰ ਦੇਖ ਕੇ ਫੈਨਸ ਕਾਫੀ ਜ਼ਿਆਦਾ ਐਕਸਾਈਟਿਡ ਨੇ। ਚੱਲ ਮੇਰਾ ਪੁੱਤ ਦੋ ਹਜ਼ਾਰ ਉੱਨੀ ਦੀ ਪੰਜਾਬੀ ਕਾਮੇਡੀ ਡਰਾਮਾ ਫਿਲਮ ਹੈ, ਜਿਸ ਦਾ ਨਿਰਦੇਸ਼ਨ ਜਨਜੋਤ ਸਿੰਘ ਦੁਆਰਾ ਕੀਤਾ ਗਿਆ ਸੀ। Rhythm boys entertainment, Gill network ਤੇ ਓਮਜੀ ਸਟਾਰ ਸਟੂਡੀਓਜ਼ ਦੁਆਰਾ ਇਸ ਫਿਲਮ ਨੂੰ ਕੋ-ਪ੍ਰੋਡਿਊਸ ਕੀਤਾ ਗਿਆ ਸੀ। ਜਨਜੋਤ ਸਿੰਘ ਨੇ ਫੀਚਰ ਫਿਲਮ ਚੱਲ ਮੇਰਾ ਪੁੱਤ ਦੇ ਨਾਲ ਇੱਕ ਨਿਰਦੇਸ਼ਕ ਵਜੋਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀ। ਰਾਕੇਸ਼ ਧਵਨ ਦੁਆਰਾ ਲਿਖੀ ਗਈ ਇਸ ਫਿਲਮ ਦੀ ਸ਼ੂਟਿੰਗ ਬਰਮਿੰਘਮ ਤੇ ਭਾਰਤ ਵਿੱਚ ਹੋਈ ਸੀ। ਇਸ ਫਿਲਮ ਦਾ ਪਹਿਲਾ ਪਾਰਟ ਛੱਬੀ ਜੁਲਾਈ ਦੋ ਹਜ਼ਾਰ ਉੱਨੀ ਨੂੰ ਭਾਰਤ ਵਿੱਚ ਰਿਲੀਜ਼ ਹੋਇਆ ਸੀ। ਇਸ ਫਿਲਮ ਵਿੱਚ ਅਮਰਿੰਦਰ ਗਿੱਲ, ਸਿੰਮੀ ਚਹਿਲ, ਇਫਤਿਆਰ ਠਾਕੁਰ, ਨਾਸਿਰ ਚਿਨਿਓਟੀ, ਅਕਰਮ ਉਦਾਸ, ਰੂਪ ਖਟਕੜ, ਹਰਦੀਪ ਗਿੱਲ ਤੇ ਗੁਰਸ਼ਬਦ ਨੇ ਮੁੱਖ ਭੂਮਿਕਾਵਾਂ ਨਿਭਾਈਆਂ ਸਨ। ਫਿਲਮ ਦੀ ਕਹਾਣੀ ਵਿਦੇਸ਼ੀ ਧਰਤੀ ਤੇ ਰੋਜ਼ੀ ਰੋਟੀ ਕਮਾਉਣ ਦੀ ਕੋਸ਼ਿਸ਼ ਕਰ ਰਹੇ ਪੰਜਾਬੀਆਂ ਦੇ ਇਰਦ-ਗਿਰਦ ਘੁੰਮਦੀ ਹੈ। ਇਹ ਇੱਕ ਇਮੋਸ਼ਨਲ ਕਹਾਣੀ ਸੀ ਜਿਸ ਨੇ ਫੈਨਸ ਨੂੰ ਹਸਾਇਆ ਵੀ ਤੇ ਰੁਵਾਇਆ ਵੀ। ਤੇ ਹੁਣ ਇੱਕ ਵਾਰ ਫਿਰ ਤੋਂ ਇਹ ਫਿਲਮ ਆਪਣੇ ਚੌਥੇ ਪਾਰਟ ਦੇ ਨਾਲ ਬਾਕਸ ਆਫਿਸ ਤੇ ਧਮਾਕੇਦਾਰ ਵਾਪਸੀ ਕਰਨ ਲਈ ਤਿਆਰ ਹੈ।